ਉਹ ਅੱਗੇ ਤੱਕ ਲੱਗੇ ਵੇ ਨੇ ਜੀ ਬੂਟੇ, ਉਹ ਸਿਰੇ ਤੱਕ ਜਿੱਥੇ ਮੋਟਰਸਾਈਕਲ ਖੜ੍ਹੇ ਨੇ ਅੱਗੇ। ਇਹ ਟੈਂਕਰ ਨਾਲ ਪਾਣੀ ਪਾਇਆ ਸਾਰਿਆਂ 'ਚ ਅੱਜ। ਕੱਲ੍ਹ ਆਪਾਂ ਨੇ ਬਾਲਟੀਆਂ ਨਾਲ ਪਾਇਆ, ਅੱਜ ਟੈਂਕਰ ਮੰਗਾ ਕੇ ਟੈਂਕਰ ਨਾਲ ਪਾਣੀ ਪਾਇਆ। ਇਹ ਟੈਂਕਰ ਪਾਣੀ ਦੀ ਸੇਵਾ ਕਰੀ ਆ ਮੁੰਡੇ ਨੇ, ਬਾਈ ਜਗਰੂਪ ਨੇ। ਉਹਦਾ ਬਹੁਤ ਸਹਿਯੋਗ ਆ ਨਾਲ ਬੂਟੇ ਲਾਉਣ 'ਚ। ਹੁਣ ਇਹਨਾਂ ਦੇ ਆਲੇ ਦੁਆਲੇ ਕੰਡਾ ਤਾਰ ਲਾ ਕੇ ਇਹਨਾਂ ਨੂੰ ਜਾਨਵਰਾਂ, ਪਸ਼ੂਆਂ ਤੋਂ ਬਚਾਉਣਾ। ਪਸ਼ੂ ਬਹੁਤ ਨੁਕਸਾਨ ਕਰਦੇ ਨੇ ਨਹੀਂ ਬੂਟਿਆਂ ਦਾ। ਹੋਰ ਜੀ, ਠੀਕ ਠਾਕ ਜੀ? ਆ ਪਾਣੀ ਪਾ ਰਹੇ ਆ ਦੇਖੋ ਬੂਟਿਆਂ 'ਚ।